ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਇੱਕ ਪ੍ਰੋਟੀਨ ਪਾਊਡਰ, ਜੋ ਕਿ ਬਹੁਤ ਹੀ ਹੈਲਦੀ ਆ, ਹਰ ਇੱਕ ਉਮਰ ਦੇ ਜਾਣਿਆਂ ਲਈ ਬਹੁਤ ਹੀ ਵਧੀਆ ਹੈ ਤੇ ਇਹਨੂੰ ਜਿਹੜਾ ਤੁਸੀਂ 5 ਮਹੀਨੇ ਤੋਂ ਬਾਅਦ ਸਟੋਰ ਕਰ ਸਕਦੇ ਆ। ਹਰ ਇੱਕ ਪ੍ਰਕਾਰ ਦੇ ਦਰਦ, ਚਾਹੇ ਉਹ ਕੈਲਸ਼ੀਅਮ ਦੀ ਘਾਟ ਹੋਵੇ ਜਾਂ ਕਿਸੇ ਦੀ ਵੀ ਘਾਟ ਹੋਵੇ ਕਿਸੇ ਵੀ ਚੀਜ਼ ਦੀ, ਉਹ ਇਹਦੇ ਨਾਲ ਪੂਰੀ ਹੋਊਗੀ ਤੇ ਬਹੁਤ ਹੀ ਹੈਲਦੀ ਹੈ ਤੇ ਬਹੁਤ ਹੀ ਝਟਪਟ ਬਣ ਜਾਂਦਾ ਆ। ਉਹਦੇ ਲਈ ਇੱਥੇ ਮੈਂ 40 ਗ੍ਰਾਮ ਭੁੱਜੇ ਹੋਏ ਛੋਲੇ ਲਏ ਆ, ਜਿਨ੍ਹਾਂ 'ਚ ਬਹੁਤ ਹੀ ਜਿਹੜਾ ਆ ਵਧੀਆ ਹੁੰਦੇ ਆਪਣੇ ਭੁੱਜੇ ਛੋਲੇ ਖਾਣੇ। ਤੇ ਇੱਥੇ ਮੈਂ 20 ਗ੍ਰਾਮ ਅਲਸੀ ਲਈ ਆ। ਜੇ ਤੁਸੀਂ ਇਹਨੂੰ ਗਰਮੀਆਂ 'ਚ ਬਣਾ ਰਹੇ ਆ ਤਾਂ ਤੁਸੀਂ ਇਹਨੂੰ ਸਕਿੱਪ ਕਰ ਸਕਦੇ ਆ, ਠੰਡ ਦੇ ਵਿੱਚ ਇਹਨੂੰ ਪਾ ਸਕਦੇ ਆ। ਤੇ ਇਹਨੂੰ ਪਾ ਲੈਣਾ ਆਪਾਂ ਭੁੰਨ ਕੇ। ਫਿਰ ਇਹਦੇ ਵਿੱਚ 20 ਗ੍ਰਾਮ ਬਦਾਮ, 20 ਗ੍ਰਾਮ ਅਖਰੋਟ, 15 ਗ੍ਰਾਮ ਕੱਦੂ ਦੇ ਬੀਜ ਤੇ ਨਾਲ ਹੀ 4 ਚਮਚ ਸੌਂਫ। ਤੁਸੀਂ ਜਿਹੜਾ ਇਹਦੇ ਵਿੱਚ ਮਖਾਣੇ ਵੀ ਪਾ ਸਕਦੇ ਆ, ਕੋਈ ਵੀ ਹੈਲਦੀ ਚੀਜ਼ ਆ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਆ। ਤੇ ਇਹਨੂੰ ਭੁੰਨ ਕੇ ਜਿਹੜਾ ਆਪਾਂ ਸਾਈਡ 'ਤੇ ਰੱਖ ਦੇਣਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ 50 ਗ੍ਰਾਮ Oats, ਜੋ ਕਿ ਬਹੁਤ ਹੀ ਹੈਲਦੀ ਹੁੰਦੇ ਆ ਬੱਚਿਆਂ ਲਈ ਤੇ ਇਹਦੇ ਨਾਲ ਵਧੀਆ ਟੇਸਟ ਵੀ ਆਊਗਾ ਇਹਦੇ ਵਿੱਚ। ਤੇ ਸਾਰੀਆਂ ਚੀਜ਼ਾਂ ਨੂੰ ਭੁੰਨਣ ਤੋਂ ਬਾਅਦ 'ਚ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ, ਵਧੀਆ ਬਰੀਕ ਪੇਸਟ ਬਣਾ ਲੈਣਾ ਇਹਦਾ ਇੱਦਾਂ। ਤੇ ਇਹ ਦੇਖੋ, ਬਹੁਤ ਹੀ ਵਧੀਆ ਇਹਦਾ ਪਾਊਡਰ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਸਵਾਦ ਅਨੁਸਾਰ ਆਪਣੀ ਮਿਠਾਸ ਪਾਵਾਂਗੇ। ਤੁਸੀਂ ਖੰਡ ਵੀ ਪਾ ਸਕਦੇ ਆ, ਪਰ ਹੈਲਦੀ ਬਣਾਉਣ ਲਈ 3 ਚਮਚ ਮੈਂ ਸ਼ੱਕਰ ਪਾਈ ਹੈ ਤੇ 2 ਚਮਚ ਕੋਕੋ ਪਾਊਡਰ ਪਾਇਆ ਤਾਂ ਜੋ ਚੋਕਲੇਟੀ ਬਣੇ। ਤੁਸੀਂ ਇਹਨੂੰ ਸਕਿਪ ਕਰ ਸਕਦੇ ਆ ਤੇ ਆਪਣਾ ਪ੍ਰੋਟੀਨ ਪਾਊਡਰ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, Like, Share ਤੇ Subscribe ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।